ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਸਰਲ ਤੇ ਘਰੇਲੂ ਉਪਾਅ ਹੈ। ਇਸ ਨੂੰ ਕੋਈ ਵੀ ਵਿਅਕਤੀ ਬੜੀ ਆਸਾਨੀ ਦੇ ਨਾਲ ਕਰ ਸਕਦਾ ਹੈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਿਆਂ ਦੀ ਬਹੁਤ ਜ਼ਿਆਦਾ ਕਮੀ ਆ ਰਹੀ ਹੈ ਤੇ ਜਾਂ ਫਿਰ ਤੁਹਾਡੇ ਉੱਪਰ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਹਾਵੀ ਹੋ ਰਹੇ ਨੇ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼, ਲੜਾਈ ਝਗੜੇ ਰਹਿੰਦੇ ਨੇ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੀ ਫੈਕਟਰੀ, ਕਾਰੋਬਾਰ ਜਾਂ ਦੁਕਾਨ ਦੇ ਵਿੱਚ ਗਾਹਕ ਆਉਣੇ ਬੰਦ ਹੋ ਗਏ ਨੇ, ਤੁਹਾਡਾ ਕਾਰੋਬਾਰ ਘਟ ਚੁੱਕਿਆ, ਫਿਰ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਆਪਣੇ ਘਰ ਦੇ ਵਿੱਚ ਆਪਾਂ ਉਤਾਰਾ ਤਾਂ ਕਰਦੇ ਹਾਂ, ਕਹਿਣ ਦਾ ਭਾਵ ਕਿ ਨਜ਼ਰ ਉਤਾਰਦੇ ਹਾਂ, ਤੇ ਕੋਈ ਨਜ਼ਰ ਉਤਾਰਦਾ ਹੈ ਲੌਂਗ ਤੇ ਕਾਲੀ ਮਿਰਚ ਦੇ ਨਾਲ, ਤੇ ਜਿਵੇਂ ਹੀ ਕਈ ਲੋਕ ਲਾਲ ਮਿਰਚ ਜੋ ਡੰਡੀ ਵਾਲੀ ਸੁੱਕੀ ਲਾਲ ਮਿਰਚ ਹੁੰਦੀ ਹੈ ਉਸ ਦੇ ਨਾਲ ਆਪਣੀ ਨਜ਼ਰ ਉਤਾਰਦੇ ਨੇ। ਉਸ ਤਰ੍ਹਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਵਿੱਚ ਜਿਹੜੀ ਨੈਗੇਟਿਵਿਟੀ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦੀ ਹੈ। ਪਰ ਇਸ ਤੋਂ ਇਲਾਵਾ ਕਈ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜੋ ਇੱਕਦਮ ਸਾਡੇ ਸਰੀਰ ਦੇ ਅੰਦਰ ਪ੍ਰਵੇਸ਼ ਕਰ ਜਾਂਦੀਆਂ ਨੇ, ਪ੍ਰਵੇਸ਼ ਕਰਕੇ ਬੈਠ ਜਾਂਦੀਆਂ ਨੇ। ਕਹਿਣ ਦਾ ਭਾਵ ਕਿ ਜਿਸ ਚੀਜ਼ ਨੂੰ ਅਸੀਂ ਮਨ ਦੇ ਵਿੱਚ ਸੋਚਦੇ ਹਾਂ ਜਾਂ ਜੋ ਚੀਜ਼ ਅਸੀਂ ਚਾਹੁੰਦੇ ਹਾਂ, ਉਹੀ ਕੀ ਇਹ ਵੀ ਹੋ ਜਾਂਦਾ ਹੈ। ਅੱਜ ਦੀ ਜਿਹੜੀ ਇੱਕ ਅਜਿਹੀ ਚੀਜ਼ ਹੈ ਜੋ ਅਸੀਂ ਇੱਕ ਉਪਾਅ ਦੇ ਰੂਪ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਹੈ ਲਸਣ। ਤੇ ਜਿਹੜਾ ਲਸਣ ਦਾ ਉਪਾਅ ਹੁੰਦਾ ਹੈ ਉਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਹੁੰਦਾ ਹੈ, ਕਿਉਂਕਿ ਜਿਹੜੀ ਲਸਣ ਦੀ ਖੁਸ਼ਬੂ ਹੁੰਦੀ ਹੈ ਨਾ, ਸੁਗੰਧ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਲਸਣ ਦੀ ਖੁਸ਼ਬੂ ਹੈ ਜਿਹੜੀ ਉਹ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ। ਇਸ ਦੇ ਨਾਲ ਨਾਲ ਤੁਸੀਂ ਇਹ ਆਪ ਹੀ ਸਮਝ ਸਕਦੇ ਹੋ ਕਿ ਲਸਣ ਦੇ ਜਿਹੜੇ ਛੋਟੇ-ਛੋਟੇ ਟੋਟਕੇ ਤੇ ਉਪਾਅ ਹੋਣਗੇ ਉਹ ਕਿੰਨੇ ਜ਼ਿਆਦਾ ਤਾਕਤਵਰ ਹੋਣਗੇ, ਕਿੰਨੇ ਜ਼ਿਆਦਾ ਸ਼ਕਤੀਸ਼ਾਲੀ ਹੋਣਗੇ। ਤੇ ਇਸੇ ਤਰ੍ਹਾਂ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਲਸਣ ਦਾ ਇਹ ਛੋਟਾ ਜਿਹਾ ਟੋਟਕਾ ਤੇ ਉਪਾਅ ਕਰਦੇ ਆ ਨਾ, ਤੇ ਇਹਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ, ਭੂਤ ਪ੍ਰੇਤ, ਬਲਾਵਾਂ ਹੁੰਦੀਆਂ ਨੇ, ਉਹ ਸਾਰੀਆਂ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਨੇ। ਕਹਿਣ ਦਾ ਭਾਵ ਇਹੀ ਹੈ ਕਿ ਲਸਣ ਦੇ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਭਾਵੇਂ ਕਿੰਨੀ ਵੀ ਪਰੇਸ਼ਾਨੀ ਕਿਉਂ ਨਾ ਹੋਵੇ, ਉਸ ਪਰੇਸ਼ਾਨੀ ਨੂੰ ਅਸੀਂ ਦੂਰ ਕਰ ਸਕਦੇ ਹਾਂ।
ਜਿਵੇਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ ਤੇ ਜਦੋਂ ਤੁਸੀਂ ਲਸਣ ਦਾ ਉਪਾਅ ਕਰੋਗੇ ਤੇ ਲਗਭਗ ਅੱਸੀ ਨੱਬੇ ਪਰਸੈਂਟ ਦੇ ਕਰੀਬ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਨਾ, ਉਹ ਦੂਰ ਕਰ ਦੇਗਾ ਲਸਣ ਦਾ ਇਹ ਉਪਾਅ। ਇਸੇ ਤਰ੍ਹਾਂ ਅਸੀਂ ਜੋ ਤੁਹਾਨੂੰ ਲਸਣ ਦੇ ਉਪਾਅ ਦੱਸਣ ਜਾ ਰਹੇ ਹਾਂ ਨਾ, ਜੇਕਰ ਤੁਸੀਂ ਇਹਨਾਂ ਨੂੰ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਜਿਵੇਂ ਹੀ ਸਾਡਾ ਕੋਈ ਆਪਣਾ ਬਿਜ਼ਨਸ ਹੁੰਦਾ ਏ, ਸਾਡੇ ਬਿਜ਼ਨਸ ਦਾ ਜਿਹੜਾ ਕਾਰੋਬਾਰ ਹੁੰਦਾ ਏ ਨਾ, ਉਹ ਚੱਲਦਾ ਚੱਲਦਾ ਅਚਾਨਕ ਹੀ ਉਸ ਦੇ ਵਿੱਚ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਾਂ ਫਿਰ ਸਾਡੀ ਕੋਈ ਸ਼ੌਪ ਹੁੰਦੀ ਏ, ਉੱਥੇ ਗਾਹਕ ਆਉਣੇ ਘੱਟ ਜਾਂਦੇ ਨੇ। ਤੇ ਅਸੀਂ ਕਈ ਵਾਰ ਸੋਚਦੇ ਹਾਂ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਤੇ ਇਸ ਤਰ੍ਹਾਂ ਹੀ ਹੁੰਦਾ ਏ ਸਾਡੇ ਕਾਰੋਬਾਰ ਦੇ ਉੱਪਰ ਕਿਸੇ ਨੇ ਰੋਕ ਲਗਾ ਦਿੱਤੀ ਹੁੰਦੀ ਏ, ਜੋ ਕਿ ਸਾਨੂੰ ਬਿਲਕੁਲ ਵੀ ਸਮਝ ਵਿੱਚ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ ਕੀ ਨਾ ਕਰੀਏ, ਜਿਸ ਦੇ ਨਾਲ ਸਾਡਾ ਕਾਰੋਬਾਰ ਏ ਜਿਹੜਾ ਉਹ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਹੀ ਚੱਲਦਾ ਹੋ ਜਾਵੇ। ਉਸ ਦੇ ਲਈ ਤੁਸੀਂ ਕੀ ਕਰਨਾ ਏ, ਉਸ ਦੇ ਲਈ ਤੁਹਾਨੂੰ ਚਾਹੀਦੀਆਂ ਨੇ ਤਿੰਨ ਲਸਣ ਦੀਆਂ ਕਲੀਆਂ। ਕਈ ਵਾਰ ਕੀ ਹੁੰਦਾ ਹੈ ਕਿ ਇੱਕ ਲਸਣ ਦੀ ਜਿਵੇਂ ਗੰਢੀ ਹੁੰਦੀ ਹੈ ਤੇ ਆਪਾਂ ਸੋਚਦੇ ਹਾਂ ਕਿ ਕਿਵੇਂ ਉਹ ਤਿੰਨ ਚਾਹੀਦੀਆਂ ਨੇ, ਉਹ ਤਿੰਨ ਨਹੀਂ ਚਾਹੀਦੀਆਂ। ਇੱਕ ਲਸਣ ਦੀ ਗੰਢੀ ਦੇ ਵਿੱਚੋਂ ਛੋਟੀਆਂ-ਛੋਟੀਆਂ ਜਿਹੜੀਆਂ ਆਪਾਂ ਇੱਕ ਕਲੀ ਤੋੜ ਕੇ ਉਸ ਨੂੰ ਛਿੱਲ ਕੇ ਫਿਰ ਆਪਾਂ ਸਬਜ਼ੀ ਦੇ ਵਿੱਚ ਪਾਉਣੇ ਆ, ਤੇ ਉਸੇ ਤਰ੍ਹਾਂ ਤਿੰਨ ਸਾਨੂੰ ਲਸਣ ਦੀਆਂ ਕਲੀਆਂ ਚਾਹੀਦੀਆਂ ਨੇ। ਤੇ ਜੋ ਲਸਣ ਤੁਸੀਂ ਲੈ ਰਹੇ ਹੋ ਨਾ, ਜਿਵੇਂ ਕਈ ਵਾਰ ਲਸਣ ਥੋੜ੍ਹਾ ਜਿਹਾ ਗਲ ਜਾਂਦਾ, ਕਾਲਾ ਹੋ ਜਾਂਦਾ ਹੈ, ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ। ਲਸਣ ਇੱਕਦਮ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਅਸੀਂ ਆਪਣੇ ਘਰ ਦੇ ਵਿੱਚ ਲਸਣ ਕਾਫੀ ਸਮਾਂ ਰੱਖ ਦਿੰਦੇ ਹਾਂ, ਉਹ ਕਾਲਾ ਹੋ ਜਾਂਦਾ ਜਾਂ ਥੋੜ੍ਹਾ ਗਲ ਜਾਂਦਾ। ਜੇਕਰ ਤੁਹਾਡੇ ਘਰ ਦੇ ਵਿੱਚ ਫਰੈਸ਼ ਲਸਣ ਸਾਫ਼ ਸੁਥਰਾ ਨਹੀਂ ਹੈਗਾ, ਤੁਸੀਂ ਬਾਜ਼ਾਰ ਤੋਂ ਲਿਆ ਕੇ ਥੋੜ੍ਹਾ ਜਿਹਾ ਇੱਕ ਗੰਢੀ ਲੈ ਆਓ, ਉਸ ਦੇ ਵਿੱਚੋਂ ਤਿੰਨ ਲਸਣ ਦੀਆਂ ਕਲੀਆਂ ਤੁਸੀਂ ਲੈ ਲੈਣੀਆਂ ਨੇ। ਤਿੰਨ ਲਸਣ ਦੀਆਂ ਕਲੀਆਂ ਲੈਣ ਤੋਂ ਬਾਅਦ ਤੁਸੀਂ ਇੱਕ ਛੋਟਾ ਜਿਹਾ ਰੁਮਾਲ ਸਾਈਜ਼ ਦਾ ਲਾਲ ਰੰਗ ਦਾ ਕੱਪੜਾ ਲੈ ਲੈਣਾ। ਉਸ ਦੇ ਵਿੱਚ ਤਿੰਨੇ ਹੀ ਤੁਸੀਂ ਲਸਣ ਦੀਆਂ ਕਲੀਆਂ ਪਾ ਕੇ ਲਾਲ ਕੱਪੜੇ ਦੇ ਵਿੱਚ ਜਿਹੜੀਆਂ ਤੁਸੀਂ ਤਿੰਨ ਕਲੀਆਂ ਰੱਖੀਆਂ ਹੋਣਗੀਆਂ ਲਸਣ ਦੀਆਂ, ਉਹਨਾਂ ਤੇ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਸੰਦੂਰ ਤੁਸੀਂ ਆਪਣੀ ਉਂਗਲੀ ਤੇ ਲਗਾ ਕੇ ਉਹ ਤਿੰਨੇ ਲਸਣ ਦੀਆਂ ਕਲੀਆਂ ਦੇ ਉੱਪਰ ਲਗਾ ਦੇਣਾ। ਤੇ ਇਸੇ ਤਰ੍ਹਾਂ ਉੱਪਰ ਸੰਦੂਰ ਲਗਾਉਣ ਤੋਂ ਬਾਅਦ ਜਿਹੜਾ ਲਾਲ ਕੱਪੜਾ ਹੋਵੇਗਾ ਉਸ ਦੀ ਤੁਸੀਂ ਗੱਠ ਮਾਰ ਲਓ ਜਾਂ ਫਿਰ ਕਿਸੇ ਲਾਲ ਰੰਗ ਦੇ ਧਾਗੇ ਨਾਲ ਉਸ ਪੋਟਲੀ ਨੂੰ ਤੁਸੀਂ ਬੰਨ੍ਹ ਲਓ। ਤੇ ਉਹ ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਹੈ ਨਾ, ਉਸ ਪੋਟਲੀ ਨੂੰ ਤੁਸੀਂ ਆਪਣੇ ਕਾਰੋਬਾਰ ਜਿੱਥੇ ਵੀ ਤੁਹਾਡੀ ਫੈਕਟਰੀ ਹੈ ਜਾਂ ਕੋਈ ਸ਼ਾਪ ਹੈ ਤੇ ਜਿੱਥੇ ਤੁਸੀਂ ਆਪਣਾ ਕਾਊਂਟਰ ਬਣਾਇਆ, ਜਿੱਥੇ ਤੁਸੀਂ ਗੱਲੇ ਦੇ ਵਿੱਚ ਪੈਸੇ ਰੱਖਦੇ ਹੋ, ਤੁਸੀਂ ਉੱਥੇ ਇਹ ਤਿੰਨ ਲਸਣ ਦੀਆਂ ਕਲੀਆਂ ਨੂੰ ਰੱਖ ਦੇਣਾ ਹੈ।
ਇਸੇ ਤਰ੍ਹਾਂ ਲਾਲ ਕੱਪੜੇ ਦੇ ਸਮੇਤ ਹੀ ਰੱਖਣਾ, ਜਿਹੜੀ ਪੋਟਲੀ ਤਿਆਰ ਕੀਤੀ ਨਾ ਇਸੇ ਤਰ੍ਹਾਂ ਹੀ ਰੱਖ ਦੇਣਾ, ਪਰ ਰੱਖਣਾ ਉੱਥੇ ਹੈ ਜਿੱਥੇ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ। ਇਹ ਨਹੀਂ ਹੈ ਕਿ ਜਿੱਥੇ ਰੁਕਾਵਟ ਆਉਂਦੀ ਉੱਥੇ ਵੀ ਰੱਖ ਲਿਆ ਤੇ ਇਹ ਮਨ ਦੇ ਵਿੱਚ ਸੋਚਿਆ ਕਿ ਸਾਡੇ ਹੋਰ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਨਾ ਆਵੇ ਤੇ ਉੱਥੇ ਵੀ ਰੱਖ ਲਈਏ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਜਿੱਥੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ, ਕਾਰੋਬਾਰ ਰੁਕ ਰਹੇ ਨੇ, ਸਿਰਫ ਉੱਥੇ ਹੀ ਇਹ ਉਪਾਅ ਕਰਨਾ ਹੈ। ਤੇ ਜੇਕਰ ਤੁਸੀਂ ਇਸ ਨੂੰ ਆਪਣੇ ਗੱਲੇ ਜਾਂ ਫਿਰ ਜਿੱਥੇ ਪੈਸੇ ਰੱਖਦੇ ਉੱਥੇ ਨਹੀਂ ਰੱਖਣਾ ਚਾਹੁੰਦੇ ਨਾ, ਤੇ ਜਿੱਥੇ ਤੁਹਾਡੀ ਮਤਲਬ ਮੇਨ ਗੇਟ ਹੁੰਦਾ, ਜਿੱਥੋਂ ਗਾਹਕ ਤੁਹਾਡੇ ਐਂਟਰ ਕਰਦੇ ਨੇ ਫੈਕਟਰੀ ਦੇ ਵਿੱਚ ਜਾਂ ਫਿਰ ਦੁਕਾਨ ਦੇ ਵਿੱਚ, ਤੇ ਇੱਕ ਸਾਈਡ ਤੇ ਕਰਕੇ ਜਿੱਥੋਂ ਕਿਸੇ ਨੂੰ ਨਜ਼ਰ ਨਾ ਆਵੇ ਉਸ ਰਸਤੇ ਤੇ ਹੀ ਇਸ ਪੋਟਲੀ ਨੂੰ ਤੁਸੀਂ ਲਟਕਾ ਦੇਣਾ। ਤੇ ਤੁਸੀਂ ਜਦੋਂ ਇਹ ਉਪਾਅ ਕਰੋਗੇ ਨਾ, ਦੇਖੋਗੇ ਕਿ ਜਿਹੜੇ ਵੀ ਵਿਅਕਤੀ ਨੇ, ਜਿਹੜੇ ਵੀ ਮਨੁੱਖ ਨੇ, ਲੋਕਾਂ ਨੇ ਤੁਹਾਡੇ ਕਾਰੋਬਾਰ ਤੇ ਰੋਕ ਲਗਾਈ ਹੈ ਨਾ, ਉਹ ਇਹ ਲਸਣ ਦੀ ਛੋਟੀ ਜਿਹੀ ਪੋਟਲੀ ਉਹ ਸਾਰੇ ਰੋਕ ਨੂੰ ਹਟਾ ਦੇਵੇਗੀ। ਇਹ ਉਪਾਅ ਜਿਸ ਦਿਨ ਕਰੋਗੇ, ਜਿਸ ਦਿਨ ਤੁਸੀਂ ਪੋਟਲੀ ਲਗਾਓਗੇ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ, ਤਾਂ ਤੁਸੀਂ ਦੇਖੋਗੇ ਲਗਾਉਣ ਦੇ ਸਾਰ ਹੀ ਉਸੇ ਦਿਨ ਹੀ ਅੱਸੀ ਪਰਸੈਂਟ ਲੋਕ ਤੁਹਾਡੀ ਦੁਕਾਨ ਦੇ ਵਿੱਚ ਆਉਣਾ ਸ਼ੁਰੂ ਕਰ ਦੇਣਗੇ। ਕਹਿਣ ਦਾ ਭਾਵ ਕਿ ਇਸ ਉਪਾਅ ਦੇ ਨਾਲ ਉਸੇ ਦਿਨ ਤੁਹਾਨੂੰ ਅੱਸੀ ਪਰਸੈਂਟ ਫਾਇਦਾ ਹੋਵੇਗਾ। ਇਹ ਸੀ ਪਹਿਲਾ ਉਪਾਅ। ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ, ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਲਾ ਕਲੇਸ਼ ਰਹਿੰਦਾ, ਲੜਾਈ ਝਗੜੇ ਰਹਿੰਦੇ ਨੇ, ਤੇ ਉਸ ਦੇ ਲਈ ਤੁਸੀਂ ਨੇ ਕੀ ਕਰਨਾ ਏ? ਉਸ ਦੇ ਲਈ ਤੁਸੀਂ ਇਹ ਉਪਾਅ ਕਰਨ ਦੇ ਲਈ ਪੰਜ ਵੀ ਲਸਣ ਦੀਆਂ ਕਲੀਆਂ ਲੈ ਸਕਦੇ ਹੋ ਤੇ ਸੱਤ ਵੀ ਲੈ ਸਕਦੇ ਹੋ। ਜੇਕਰ ਤੁਸੀਂ ਸੱਤ ਕਲੀਆਂ ਲੈ ਰਹੇ ਹੋ, ਸੱਤ ਕਲੀਆਂ ਦੇ ਨਾਲ ਨਾਲ ਤੁਸੀਂ ਇੱਕ ਵੱਡੀ ਸੂਈ ਲੈ ਲੈਣੀ ਹੈ। ਵੱਡੀ ਸੂਈ ਦੇ ਵਿੱਚ ਇਹ ਸੱਤ ਕਲੀਆਂ ਨੂੰ ਤੁਸੀਂ ਪਰੋ ਲੈਣਾ ਹੈ, ਜਿਵੇਂ ਕਿ ਇੱਕ ਸੂਈ ਦੇ ਵਿੱਚ ਸੱਤ ਕਲੀਆਂ ਨੂੰ ਤੁਸੀਂ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਮੇਨ ਐਂਟਰੈਂਸ ਹੋਵੇਗੀ, ਜਿੱਥੋਂ ਤੁਸੀਂ ਆਪਣੇ ਘਰ ਦੇ ਅੰਦਰ ਐਂਟਰ ਕਰਦੇ ਹੋ, ਉੱਥੇ ਜਾ ਕੇ ਤੁਸੀਂ ਜਿਹੜੀ ਮਰਜ਼ੀ ਸਾਈਡ ਤੇ ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਇਸ ਲਸਣ ਦੀਆਂ ਕਲੀਆਂ ਨੂੰ ਸੂਈ ਦੇ ਸਮੇਤ ਹੀ ਤੁਸੀਂ ਮਿੱਟੀ ਦੇ ਵਿੱਚ ਗੱਡ ਦੇਣਾ, ਕਾਫੀ ਡੂੰਘਾ ਕਰਕੇ, ਤੇ ਉੱਪਰ ਤੁਸੀਂ ਮਿੱਟੀ ਪਾ ਦੇਣੀ। ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਨਾ ਕਿ ਇਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਰਹੇ, ਇਹਨਾਂ ਦੇ ਝਗੜੇ ਵੱਧਦੇ ਰਹਿਣ, ਇਹਨਾਂ ਦੇ ਘਰ ਦੇ ਵਿੱਚ ਪੈਸਾ ਨਾ ਆਵੇ, ਤੇ ਇਹ ਸਾਰੀਆਂ ਪ੍ਰੋਬਲਮ ਨੇ ਨਾ ਜਿਹੜੀਆਂ, ਇਹ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਜਦੋਂ ਪੈਸਾ ਨਹੀਂ ਆਉਂਦਾ, ਪੈਸਾ ਨਾ ਹੋਣ ਕਰਕੇ ਸਾਡੇ ਘਰ ਵਿੱਚ ਲੜਾਈ ਝਗੜੇ ਵੱਧ ਜਾਂਦੇ ਨੇ। ਪਰ ਕਈ ਵਾਰ ਸਾਡੇ ਘਰ ਲੜਾਈ ਝਗੜਿਆਂ ਦਾ ਹੋਰ ਹੀ ਕਾਰਨ ਹੁੰਦਾ ਜੋ ਕਿ ਸਾਨੂੰ ਸਮਝ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜਦੋਂ ਕਰੋਗੇ, ਤੁਹਾਡੀ ਤੁਰੰਤ ਹੀ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇਗੀ, ਲੜਾਈ ਝਗੜੇ ਤੁਹਾਡੇ ਦੂਰ ਹੋ ਜਾਣਗੇ।
ਤੇ ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਨਾ, ਉਹ ਇਹ ਚੀਜ਼ ਸੋਚ ਕੇ ਹੈਰਾਨ ਰਹਿ ਜਾਣਗੇ ਕਿ ਜੋ ਚੀਜ਼ ਅਸੀਂ ਚਾਹੁੰਦੇ ਸੀ, ਜੋ ਚੀਜ਼ ਅਸੀਂ ਇਹਨਾਂ ਦੇ ਉੱਪਰ ਕੀਤੀ ਸੀ, ਉਹ ਤਾਂ ਹੋਈ ਨਹੀਂ, ਉਸ ਦੇ ਉਲਟ ਹੋ ਗਿਆ, ਵੀ ਇਹ ਕਿਵੇਂ ਹੋ ਸਕਦਾ, ਇਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਕਿਵੇਂ ਆ ਗਈ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੋਣ ਵਾਲਾ ਹੈ। ਇਹ ਸੀ ਦੂਸਰਾ ਉਪਾਅ ਜਿਹੜਾ ਕਿ ਕਰਨ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੋਣ ਵਾਲੇ ਨੇ। ਤੇ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਤੀਸਰਾ ਉਪਾਅ ਦੱਸਣ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਉਪਾਅ ਨੂੰ ਤੁਸੀਂ ਕਿਹੜੇ ਸਮੇਂ ਕਰਨਾ ਹੈ ਤੇ ਕਦੋਂ ਕਰਨਾ ਹੈ। ਇਸ ਉਪਾਅ ਨੂੰ ਜੇਕਰ ਤੁਸੀਂ ਮੰਗਲਵਾਰ ਵਾਲੇ ਦਿਨ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲੇਗਾ। ਤੇ ਮੰਗਲਵਾਰ ਦੇ ਨਾਲ-ਨਾਲ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਜਾਂ ਫਿਰ ਐਤਵਾਰ ਨੂੰ ਵੀ ਕਰ ਸਕਦੇ ਹੋ। ਉਸ ਦਿਨ ਕਰਨ ਦੇ ਨਾਲ ਵੀ ਇਸ ਦਾ ਤੁਹਾਨੂੰ ਫਾਇਦਾ ਹੋਵੇਗਾ। ਪਰ ਇਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰੋ ਕਿ ਮੰਗਲਵਾਰ ਦੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰੋ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕਾਂ ਨੂੰ ਰਾਤ ਨੂੰ ਸੌਣ ਦੇ ਸਮੇਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਜਿਵੇਂ ਕਿ ਕੋਈ ਮਾੜੀ ਚੀਜ਼ ਦਾ ਜਾਂ ਕਿਤੇ ਬੁਰੀ ਛਾਇਆ ਦਾ ਉਹਨਾਂ ਤੇ ਪ੍ਰਭਾਵ ਏ, ਇਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਨੇ, ਬਹੁਤ ਜ਼ਿਆਦਾ ਰਾਤ ਦੇ ਸਮੇਂ ਸੁੱਤੇ ਪਏ ਡਰ ਲੱਗਦਾ ਏ। ਉਹਨਾਂ ਦੇ ਲਈ ਉਹਨਾਂ ਨੇ ਕੀ ਕਰਨਾ ਹੈ ਕਿ ਇੱਕ ਲਸਣ ਦੀ ਕਲੀ ਲੈਣੀ ਹੈ। ਤੇ ਲਸਣ ਦੀ ਕਲੀ ਇੱਕ ਤਾਂ ਛੋਟਾ ਹੁੰਦਾ ਹੈ ਲਸਣ, ਥੋੜਾ ਦੇਸੀ ਹੁੰਦਾ, ਉਸ ਦੀਆਂ ਕਲੀਆਂ ਵੀ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਪਰ ਇਹ ਲਸਣ ਦੀ ਤੁਸੀਂ ਕਲੀ ਇੱਕ ਲੈਣੀ ਹੈ। ਤੇ ਜਿਵੇਂ ਆਪਾਂ ਦੇਖਦੇ ਹੁੰਨੇ ਆ ਕਿ ਲਸਣ ਕਾਫੀ ਮੋਟਾ-ਮੋਟਾ ਹੁੰਦਾ ਹੈ ਤੇ ਉਹਦੀਆਂ ਕਲੀਆਂ ਵੀ ਮੋਟੀਆਂ ਹੁੰਦੀਆਂ ਨੇ, ਤੁਸੀਂ ਉਹ ਲਸਣ ਲੈਣਾ ਇਸ ਉਪਾਅ ਨੂੰ ਕਰਨ ਦੇ ਲਈ। ਤੇ ਇੱਕ ਲਸਣ ਦੀ ਲੈਣੀ ਕਲੀ ਜੋ ਕਿ ਕਾਫੀ ਮੋਟੀ ਹੋਵੇ ਤੇ ਵਧੀਆ ਹੋਵੇ, ਸਾਫ਼ ਪਈ ਹੋਵੇ, ਕਿਸੇ ਪਾਸਿਓਂ ਕਾਲੀ ਜਾਂ ਗਲੀ ਹੋਈ ਨਹੀਂ ਹੋਣੀ ਚਾਹੀਦੀ। ਤੇ ਉਸ ਲਸਣ ਦੀ ਕਲੀ ਨੂੰ ਤੁਸੀਂ ਛਿੱਲ ਕੇ ਤੇ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਜਾਣਾ ਹੈ। ਤੇ ਜਦੋਂ ਅਗਲੀ ਸਵੇਰ ਹੋਵੇਗੀ ਨਾ, ਤੁਸੀਂ ਇੱਕ ਗੱਲ ਜ਼ਰੂਰ ਨੋਟ ਕਰਿਓ ਕਿ ਜੇਕਰ ਤੁਹਾਡੇ ਉੱਪਰ ਕਿਸੇ ਬਹੁਤ ਹੀ ਜ਼ਿਆਦਾ ਮਾੜੀ ਚੀਜ਼, ਬੁਰੀ ਸ਼ਕਤੀ ਦਾ ਸਾਇਆ ਹੋਵੇਗਾ ਨਾ, ਤੇ ਜਿਹੜੀ ਲਸਣ ਦੀ ਕਲੀ ਹੋਵੇਗੀ ਤੁਸੀਂ ਰਾਤ ਦੇ ਸਮੇਂ ਸਿਰਹਾਣੇ ਦੇ ਨੀਚੇ ਰੱਖੀ ਸੀ, ਉਸ ਲਸਣ ਦੀ ਕਲੀ ਦਾ ਰੰਗ ਬਦਲ ਗਿਆ ਹੋਵੇਗਾ। ਇਸ ਚੀਜ਼ ਨੂੰ ਤੁਸੀਂ ਜ਼ਰੂਰ ਨੋਟ ਕਰਿਓ। ਤੇ ਇਸੇ ਤਰ੍ਹਾਂ ਅਗਲੇ ਦਿਨ ਤੁਸੀਂ ਇਹ ਚੈੱਕ ਕਰਨ ਤੋਂ ਬਾਅਦ ਇਸ ਲਸਣ ਦੀ ਕਲੀ ਨੂੰ ਚੁੱਕ ਕੇ ਲੈ ਜਾਣਾ ਤੇ ਆਪਣੇ ਘਰ ਤੋਂ ਬਾਹਰ ਕਿਸੇ ਦੂਰ ਸੁਨਸਾਨ ਜਗ੍ਹਾ ਤੇ ਇਸ ਨੂੰ ਸੁੱਟ ਕੇ ਜਾਂ ਦੱਬ ਕੇ ਆ ਜਾਣਾ ਤੇ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸੇ ਤਰ੍ਹਾਂ ਤੁਸੀਂ ਜੇਕਰ ਹਰ ਰੋਜ਼ ਗਿਆਰਾਂ ਦਿਨ ਤਿੰਨ ਚਾਰ ਲਸਣ ਦੀਆਂ ਕਲੀਆਂ ਤੇ ਤਿੰਨ ਚਾਰ ਸੁੱਕੀਆਂ ਲਾਲ ਮਿਰਚਾਂ ਡੰਡੀ ਵਾਲੀਆਂ, ਉਹਨਾਂ ਦੇ ਨਾਲ ਤੁਸੀਂ ਉਤਾਰਾ ਕਰੋਗੇ, ਆਪਣਾ ਉਤਾਰਾ ਕਰੋਗੇ ਤੁਸੀਂ, ਤਾਂ ਤੁਸੀਂ ਥੋੜੇ ਹੀ ਦਿਨਾਂ ਦੇ ਵਿੱਚ ਦੇਖੋਗੇ ਕਿ ਤੁਸੀਂ ਬਿਲਕੁਲ ਹੀ ਡਰਨਾ ਬੰਦ ਕਰ ਦਿਓਗੇ ਤੇ ਜਿਹੜੀ ਵੀ ਕਿਸੇ ਮਾੜੀ ਚੀਜ਼ ਦਾ ਤੁਹਾਡੇ ਉੱਪਰ ਸਾਇਆ ਸੀ ਉਹ ਦੂਰ ਹੋ ਜਾਵੇਗਾ। ਤੇ ਇਸੇ ਤਰ੍ਹਾਂ ਤੁਹਾਨੂੰ ਜਿਹੜੇ ਮਾੜੇ ਸੁਪਨੇ ਆਉਂਦੇ ਸੀਗੇ ਉਹ ਵੀ ਬੰਦ ਹੋ ਜਾਣਗੇ। ਤੇ ਜਿਹੜਾ ਉਹ ਮਨੁੱਖ ਇਨਸਾਨ ਜਿਸ ਨੂੰ ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਸਨ, ਉਹ ਸੁਪਨੇ ਆਉਣੇ ਵੀ ਬੰਦ ਹੋ ਜਾਣਗੇ।
ਇਹ ਸੀ ਜੀ ਸਾਡਾ ਇੱਕ ਛੋਟਾ ਜਿਹਾ ਤਿੰਨ ਉਪਾਅ ਤੇ ਇਹ ਜਾਣਕਾਰੀ। ਜੇਕਰ ਤੁਹਾਨੂੰ ਸਾਡੇ ਇਹ ਵੀਡੀਓ ਤੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਸਪੋਰਟ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਜਾਣਕਾਰੀ ਤੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।